ਅੰਮ੍ਰਿਤ ਕਲੱਬ ਜਿਹੜਾ ਨੇ, ਡਾਕਟਰ ਚੇਤਨ ਨੇ, ਤੇ ਮੇਰਾ ਛੋਟਾ ਭਰਾ ਵਾ, ਇਹ 17 ਸਾਲ ਤੋਂ ਬਲੱਡ ਕੈਂਪ ਦੀ ਸੇਵਾ ਕਰ ਰਿਹਾ। ਗਰੀਬਾਂ ਨੂੰ ਕਿਸੇ ਖੂਨ ਦੀ ਜ਼ਰੂਰਤ ਹੁੰਦੀ ਹੈ, ਇਹ ਪੂਰਾ ਕਰਦਾ ਵਾ। ਹਰ ਜਗ੍ਹਾ ਤੇ ਹੈ, ਵੱਖੋ ਵੱਖ ਜਾ ਕੇ ਕੈਂਪ ਲਗਾ ਕੇ ਲੋਕਾਂ ਦੀ ਸੇਵਾ ਕਰਦਾ ਵਾ। ਮੇਰਾ ਛੋਟਾ ਭਰਾ ਵਾ, ਇਹਨੂੰ ਪ੍ਰਮਾਤਮਾ ਇਸ ਤਰ੍ਹਾਂ ਹੀ ਬਖਸ਼ਿਸ਼ ਦੇਵੇ ਲੋਕਾਂ ਦੀ, ਗਰੀਬਾਂ ਦੀ, ਕਿਸੇ ਨੂੰ ਕੋਈ ਲੋੜ ਆ, ਹੋਰ ਵੀ ਕੰਮ ਵਾਸਤੇ ਆ, ਨਹੀਂ ਗਏ ਵੀ ਬਲੱਡ ਕੈਂਪ ਕਰਦਾ ਪਿਆ ਅੰਮ੍ਰਿਤ ਬਲੱਡ ਕੈਂਪ ਵਾਸਤੇ। ਇਹ ਲੋਕਾਂ ਦੀ ਸੇਵਾ, ਹੋਰ ਕਿਸੇ ਚੀਜ਼ ਨੂੰ, ਕਿਸੇ ਨੂੰ ਰੋਗ ਆ, ਕਿਸੇ ਨੂੰ ਐਨਕ ਚਾਹੀਦੀ ਆ, ਕਿਸੇ ਨੂੰ ਸ਼ੂਗਰ ਦੀ ਦਵਾਈ ਚਾਹੀਦੀ ਆ, ਕਿਸੇ ਨੂੰ ਹੋਰ ਕਿਸੇ ਚੀਜ਼ ਦੀ ਲੋੜ ਹੈਗੀ ਆ, ਜਿਹੜੇ ਕੰਸਲਟ ਜਿਹੜੇ ਡਾਕਟਰ ਦੇ ਨਾਲ ਆ, ਇਹ ਹਰ ਚੀਜ਼ ਪੂਰੀ ਕਰਦਾ ਡਾਕਟਰ ਚੇਤਨ। ਇਹ ਪਰਮਾਤਮਾ ਇਹਨੂੰ ਹੋਰ ਚੜ੍ਹਦੀ ਕਲਾ ਰੱਖੇ, ਇਸ ਤਰ੍ਹਾਂ ਹੀ ਲੋਕਾਂ ਦੀ ਸੇਵਾ ਕਰੇ, ਗਰੀਬਾਂ ਦੀ ਸੇਵਾ ਕਰੇ, ਇਹਨੂੰ ਹੋਰ ਤਰੱਕੀਆਂ ਤੇ ਲੈ ਕੇ ਆਵੇ।
ਡਾਕਟਰ ਚੇਤਨ ਸ਼ਰਮਾ, ਅੰਮ੍ਰਿਤ ਬਲੱਡ ਸੈਂਟਰ 'ਚ ਅੱਜ ਆਪਾਂ ਸਾਡਾ ਜਿਹੜਾ ਅੰਮ੍ਰਿਤ ਬਲੱਡ ਬੈਂਕ ਦਾ ਸੈਂਟਰ ਖੁੱਲਿਆ ਹੋਇਆ, ਇਹਨੂੰ ਹਲੇ ਸਾਲ ਨਹੀਂ ਹੋਇਆ, ਤੇ ਪਹਿਲਾ ਜਿਹੜਾ ਹੈਗਾ ਸੀ ਡੋਨਰ ਡੇ ਹੈਗਾ ਸੀ, ਉਹਦੇ ਵਿੱਚ ਆਪਾਂ ਆਪਣੇ ਵੱਡੇ ਭਰਾ ਅਸ਼ਵਨੀ ਪੱਪੂ ਜੀ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਇੱਥੋਂ ਤੱਕ ਪਹੁੰਚੇ ਆ, ਠੀਕ ਹੈ, ਤੇ ਇਹਨਾਂ ਨੂੰ ਐਜ਼ ਏ ਚੀਫ ਗੈਸਟ ਸੱਦਿਆ ਸੀ। ਵੈਸੇ ਤੇ ਸਾਡੇ ਵੱਡੇ ਭਰਾ ਨੇ, ਪਰ ਮੈਨੂੰ ਹੈਗਾ ਸੀ ਕਿ ਇੱਕ ਵਾਰੀ ਆ ਚਰਨ ਜ਼ਰੂਰ ਪਾਣ।
ਅੱਜ ਜਿੱਥੇ ਪੂਰੇ ਵਿਸ਼ਵ 'ਚ ਵਰਲਡ ਬਲੱਡ ਡੇ ਜਿਹੜਾ ਮਨਾ ਜਾ ਰਹੇ ਨੇ, ਉੱਥੇ ਹੀ ਸਾਡੇ ਅੰਮ੍ਰਿਤਸਰ ਗੁਰੂ ਨਗਰੀ 'ਚ ਅੱਜ ਅੰਮ੍ਰਿਤ ਬਲੱਡ ਸੈਂਟਰ ਵੱਲੋਂ, ਜਿਹੜੇ ਕਿ ਹਮੇਸ਼ਾ ਹੀ ਜਿੱਥੇ ਸਮਾਜ ਦੀ ਸੇਵਾ ਕਰਦੇ ਆ, ਉੱਥੇ ਹੀ ਜਿਹੜਾ ਖੂਨਦਾਨ ਜਿਹਨੂੰ ਕਿਹਾ ਜਾਂਦਾ, ਮਹਾਦਾਨ ਕਿਹਾ ਜਾਂਦਾ ਹੈ। ਮੈਂ ਸਮਝਦਾ ਕਿ ਇਸ ਤੋਂ ਵੱਡਾ ਕੋਈ ਦਾਨ ਨਹੀਂ ਹੋਣਾ, ਜਿਹੜਾ ਕਿ ਸਾਡੇ ਇਸ ਜਿਹੜਾ ਅੰਮ੍ਰਿਤ ਬਲੱਡ ਸੈਂਟਰ ਦੇ ਜਿਹੜੇ ਓਨਰ ਨੇ ਸਾਡੇ ਡਾਕਟਰ ਚੇਤਨ ਸ਼ਰਮਾ ਜੀ, ਜਿਹੜੇ ਡਾਕਟਰ ਸਰਬਜੀਤ ਸਿੰਘ ਅਰੋੜਾ ਜੀ ਤੇ ਉਹਨਾਂ ਦੀ ਸਾਰੀ ਟੀਮ, ਇਹ ਜਿਹੜਾ ਵਿਸ਼ਾਲ ਅੱਜ ਬਲੱਡ ਕੈਂਪ ਲਗਾਇਆ ਗਿਆ ਵੈ। ਇਸ ਕੈਂਪ 'ਚ ਉਚੇਚੇ ਤੌਰ ਤੇ ਸਾਡੇ ਜਿਹੜੇ ਚੀਫ ਗੈਸਟ ਸੀ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਸਾਡੇ ਵੱਡੇ ਭਾਈ ਸਾਹਿਬ ਅਸ਼ਵਨੀ ਕੁਮਾਰ ਪੱਪੂ ਜੀ, ਜਿਨ੍ਹਾਂ ਨੇ ਅੱਜ ਇਹ ਰਿਬਨ ਕੱਟ ਕੇ ਇਹ ਬਲੱਡ ਸੈਂਟਰ ਦੀ ਸ਼ੁਰੂਆਤ ਕੀਤੀ ਏ। ਤੇ ਮੈਂ ਡਾਕਟਰ ਚੇਤਨ ਜੀ ਨੂੰ ਤੇ ਡਾਕਟਰ ਸਰਬਜੀਤ ਸਿੰਘ ਅਰੋੜਾ ਜੀ ਨੂੰ, ਉਹਨਾਂ ਦੀ ਸਾਰੀ ਟੀਮ ਨੂੰ ਸ਼ੁਭ ਕਾਮਨਾ ਦੇਨਾ ਵਾਂ, ਕਿਉਂਕਿ ਅੱਜ ਜਿੱਧਰ ਸਮਾਜ, ਜਿੱਥੇ ਅੱਜ ਖਾਸ ਤੌਰ ਤੇ ਸਾਡਾ ਯੂਥ ਨਸ਼ੇ ਵੱਲ ਜਾ ਰਿਹਾ ਵੈ, ਅੱਜ ਗੁਰੂ ਦੀ ਨਗਰੀ ਤੋਂ ਇਹ ਬੜਾ ਵੱਡਾ ਮੈਸੇਜ ਹੈ ਕਿ ਸਾਨੂੰ ਹਮੇਸ਼ਾ ਹੀ ਸਮਾਜ ਦੇ ਕੰਮਾਂ ਤੇ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ ਵੈ। ਇਹੋ ਜਿਹੇ ਕੰਮ ਕਰਨੇ ਚਾਹੀਦੇ, ਜਿੱਦਾਂ ਪ੍ਰਧਾਨ ਜੀ ਨੇ ਸਾਨੂੰ ਦੱਸ ਕੇ ਗਏ ਨੇ ਕਿ ਲੱਸੀ ਪੀਓ, ਦਹੀਂ ਖਾਓ, ਪਨੀਰ ਖਾਓ, ਦੁੱਧ ਪੀਓ, ਇਹੋ ਜਿਹੀਆਂ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ, ਨਾ ਕਿ ਨਸ਼ੇ ਦਾ।